ਹਾਂਜੀ ਬਾਈ ਜੀ, ਮੈਂ Jagdeep Randhawa ਤੇ ਅੱਜ ਗੱਲਬਾਤ ਕਰਦੇ ਹਾਂ ਆਪਾਂ ਮਜੀਠੀਏ ਨੂੰ ਮਿਲ ਕੇ ਆਏ ਆ ਜਿਹੜੇ ਬਾਬੇ ਡੇਰੇ ਬਿਆਸ ਵਾਲੇ, ਉਹ ਗੱਲਬਾਤ ਕਰਦੇ ਆ। ਪਹਿਲਾਂ ਮੇਰਾ ਇਹ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਇੱਕ ਮੁੱਦੇ ਤੇ ਆਪਾਂ ਰੋਜ਼, ਹਰ ਇੱਕ ਮੁੱਦੇ ਤੇ ਰੋਜ਼ ਇੱਕ ਵੀਡੀਓ ਲੈ ਕੇ ਆਉਂਦੇ ਆ। ਹੁਣ ਆਜੋ ਆਪਾਂ ਗੱਲਬਾਤ ਕਰਦੇ ਆ। ਇਸ ਦੁਨੀਆ ਤੇ ਹਰ ਇੱਕ ਦਾ ਬਾਪ ਆ, ਇਸ ਦੁਨੀਆ ਤੇ ਹਰ ਇੱਕ ਦਾ ਪਿਓ ਆ। ਜਿੰਨਾ ਵੀ ਕੋਈ ਵੱਡਾ ਖੱਬੀ ਖਾਨ ਕਹਾਉਂਦਾ, ਜਿੱਡਾ ਮਰਜ਼ੀ ਤਕੜਾ ਬਣਿਆ ਫਿਰੇ, ਪੈਸਿਆਂ 'ਚ ਬਣ ਜੇ, ਊਂ ਪਾਵਰ ਹੋਵੇ, ਜਿਵੇਂ ਮਰਜ਼ੀ ਲਾ ਲਓ, ਕਿਸੇ ਕਿਸਮ ਦੀ ਕਿਸੇ ਕੋਲ ਪਾਵਰ ਆ, ਪਰ ਉਹਦਾ ਵੀ ਕੋਈ ਬਾਪ ਆ। ਇਹ ਦੁਨੀਆ ਤੇ ਹਰ ਇੱਕ ਦਾ ਬਾਪ ਆ। ਜੇ ਆਪਾਂ ਕਹੀਏ ਵੀ ਮੁੱਖ ਮੰਤਰੀ ਤੋਂ ਵੱਡਾ ਪ੍ਰਧਾਨ ਮੰਤਰੀ ਹੁੰਦਾ ਤੇ ਪ੍ਰਧਾਨ ਮੰਤਰੀ ਤੋਂ ਵੱਡੇ ਫਿਰ ਹੋਰ ਦੇਸ਼ਾਂ ਦੇ ਪ੍ਰਧਾਨ ਮੰਤਰੀ ਹੁੰਦੇ ਆ ਜਾਂ ਅਮੀਰ ਦੇਸ਼ਾਂ ਦੇ ਪ੍ਰਧਾਨ ਮੰਤਰੀ ਹੁੰਦੇ ਆ, ਜਾਂ ਪ੍ਰਧਾਨ ਮੰਤਰੀ ਤੋਂ ਵੱਡਾ ਸ਼ਾਇਦ ਪੈਸੇ ਵਾਲੇ ਲੋਕ ਵੀ ਹੁੰਦੇ ਆ। ਉਵੇਂ ਉਵੇਂ ਹਰ ਇੱਕ ਦਾ ਬਾਪ ਹੁੰਦਾ। ਤੁਸੀਂ ਐਂ ਦੇਖੋ, ਡੇਰੇ ਵਿਆਹ ਪਹਿਲਾਂ ਅਕਾਲੀ ਦਲ ਦੇ ਕਿੱਡੇ ਲੀਡਰ ਕਹਿੰਦੇ ਸੀ ਵੀ ਅਸੀਂ ਮਜੀਠੀਏ ਨੂੰ ਮਿਲਣ ਜਾਣਾ, ਕਿਸੇ ਨੂੰ ਮਿਲਣ ਨਹੀਂ ਦਿੱਤਾ ਗਿਆ। ਡੇਰਾ ਬਿਆਸ ਵਾਲੇ ਦਾ ਮੁਖੀ ਆ ਜਿਹੜਾ ਢਿੱਲੋਂ ਬਾਬਾ, ਗੁਰਿੰਦਰ ਢਿੱਲੋਂ ਬਾਬਾ। ਤੁਸੀਂ ਐਂ ਦੇਖੋ ਵੀ ਮੋਦੀ ਉਹਦੇ ਡੇਰੇ 'ਚ ਆਉਂਦਾ, ਰਾਹੁਲ ਉਹਦੇ ਡੇਰੇ 'ਚ ਆਉਂਦਾ, ਪੂਰੀ ਇੰਡੀਆ ਦੀ ਸਿਆਸਤ ਉਹਦੇ ਤੋਂ ਡਰਦੀ ਹੈ, ਉਹਦੇ ਤੋਂ ਚੱਲਦੀ ਹੈ, ਉਹਦੇ ਪੈਰੀ ਹੱਥ ਲਾਉਂਦੇ ਆ, ਕਿਉਂਕਿ ਵੱਡੇ ਪੂਰੇ ਦੇਸ਼ 'ਚ ਉਹਦੇ ਕਰੋੜਾਂ ਵੋਟਰ ਆ, ਤਾਂ ਕਰਕੇ ਆ, ਕਿਉਂਕਿ ਵੋਟ ਆਪਣੇ ਦੇਸ਼ 'ਚ ਬਹੁਤ ਵੱਡਾ ਸਿਸਟਮ ਆ। ਤੁਸੀਂ ਐਂ ਦੇਖੋ ਵੀ ਇਹ ਲੀਡਰ ਇੰਨੇ ਡਰੇ ਹੋਏ ਸੀ, ਉਹ ਮਿਲ ਕੇ ਆਇਆ, ਅੱਧਾ ਪੌਣਾ ਘੰਟਾ ਪੈਂਤੀ ਮਿੰਟ ਗੱਲਬਾਤ ਚੱਲੀ ਆ ਤੇ ਕੋਈ ਰੋਕ ਟੋਕ ਨਹੀਂ ਸੀ। ਦੂਜੇ ਅਕਾਲੀ ਦਲ ਦੇ ਲੀਡਰ ਗਏ ਸੀਗੇ ਮੁਲਾਕਾਤ ਕਰਨ, ਕਿਸੇ ਦੀ ਨਹੀਂ ਹੋਈ। ਹਰਸਿਮਰਤ ਦਾ ਸਕਾ ਭਾਈ ਸੀ, ਰੱਖੜੀ ਵਾਲੇ ਦਿਨ ਗਈ, ਉਹਨੂੰ ਖੱਜਲ ਖਵਾਰ ਕੀਤਾ ਗਿਆ ਬਾਦਲ ਨੂੰ, ਹਰਸਿਮਰਤ ਬਾਦਲ ਨੂੰ। ਤੁਸੀਂ ਐਂ ਦੇਖੋ, ਆਰਾਮ ਨਾਲ ਗਏ, ਆਰਾਮ ਨਾਲ ਮੁਲਾਕਾਤ ਕਰਕੇ ਆਏ। ਫਿਰ ਇੱਕ ਗੱਲ ਹੋਰ ਆ, ਜਦੋਂ ਵੀ ਕੋਈ ਅਕਾਲੀ ਲੀਡਰ ਜਾਂ ਕੋਈ ਮਿਲਣ ਜਾਂਦਾ ਮਜੀਠੀਏ ਨੂੰ, ਵੱਡੇ ਪੱਧਰ ਤੇ ਬਾਹਰ ਰੌਲਾ ਪੈਂਦਾ ਮੀਡੀਆ 'ਚ, ਪਰ ਇਹ ਬਾਬਾ ਗਿਆ, ਕਿਸੇ 'ਚ ਹਿੰਮਤ ਨਹੀਂ ਹੋਈ ਕਿਸੇ 'ਚ ਵੀ, ਕਿਉਂਕਿ ਹਰ ਇੱਕ ਦਾ ਬਾਪ ਹੁੰਦਾ। ਕੋਈ ਵੀ ਲੀਡਰ, ਕਾਂਗਰਸ ਦਾ ਰਾਜਾ ਵੜਿੰਗ, ਝਾੜੂ ਵਾਲਿਆਂ ਦਾ ਭਗਵੰਤ ਮਾਨ ਤੇ ਜਾਖੜ ਬੀਜੇਪੀ ਦਾ, ਚਲੋ ਅਕਾਲੀ ਦਲਾਂ ਤਾਂ ਬੰਦੇ ਹੀ ਆ ਉਹ, ਕਿਸੇ ਤੋਂ ਬੋਲਿਆ ਗਿਆ? ਜੇ ਕੋਈ ਕਿਤੇ ਹੋਰ ਛੋਟੇ ਡੇਰੇ ਵਾਲਾ ਜਾਂ ਕੋਈ ਛੋਟਾ ਬੰਦਾ ਜਾਂਦਾ ਜਾਂ ਅਕਾਲੀ ਦਲ ਦੇ ਹੀ ਕੋਈ ਲੀਡਰ ਮਿਲਣ ਜਾਂਦਾ, ਭਗਵੰਤ ਮਾਨ ਨੇ ਉਹਦਾ ਮਜ਼ਾਕ ਉਡਾਉਣਾ ਸੀ ਵੀ ਚਿੱਟੇ ਦੇ ਵਪਾਰੀ ਨੂੰ ਮਿਲਣ ਜਾਈ ਜਾਂਦੇ ਆ, ਉਹ ਕਰੀ ਜਾਂਦੇ ਆ, ਵੀ ਠੱਗ ਚੋਰ ਆ, ਉਹ ਤਾਂ ਉਹਨਾਂ ਦੇ ਘਰੇ ਤਾਂ ਅੰਗਰੇਜ਼ਾਂ ਨੇ ਰੋਟੀ ਖਾਧੀ ਸੀ, ਉਹਦਾ ਜਨਰਲ ਡਾਇਰ ਉਹਨਾਂ ਦੀ ਰੋਟੀ ਖਾ ਕੇ ਗਿਆ, ਉਹ ਕਰਕੇ ਗਿਆ। ਭਗਵੰਤ ਮਾਨ ਨੇ ਪੂਰਾ ਮਜ਼ਾਕ ਉਡਾਉਣਾ ਸੀ। ਪਰ ਇੱਥੇ ਭਗਵੰਤ ਮਾਨ ਦੇ ਬੋਲ ਨਹੀਂ ਨਿਕਲੇ। ਇਕੱਲਾ ਭਗਵੰਤ ਮਾਨ ਕੀ, ਇੱਥੇ ਮੋਦੀ ਦੇ ਬੋਲ ਨਹੀਂ ਨਿਕਲੇ, ਇੰਨੇ ਨਿਕਲਣੇ, ਇੰਨੇ ਕਰੋੜਾਂ ਵੋਟਰ ਅਗਲੇ ਕੋਲੇ।
ਸਾਰੇ ਲੀਡਰ ਸੁਸਰੀ ਵਾਂਗੂ ਸੌਂ ਗਏ, ਹਥਿਆਏ ਨਹੀਂ। ਭਗਵੰਤ ਮਾਨ ਵਰਗੇ ਕਿੱਧਰ ਗਏ? ਇਹ ਹੁੰਦੀ ਇੱਥੇ ਹਰ ਇੱਕ ਦਾ ਬਾਪ ਆ, ਹਰ ਇੱਕ ਦਾ। ਕੋਈ ਇੱਥੇ ਹਵਾ ਹੰਕਾਰ ਨਾ ਕਰੋ ਵੀ ਮੈਂ ਐਂ ਕਰ ਦੂ ਕਰੂੰ। ਹਰ ਇੱਕ ਦਾ ਬੰਦੇ ਦਾ ਬਾਪ ਆ ਇੱਥੇ, ਬਾਪ ਬੈਠਾ ਹੈਗਾ। ਜਲੂਸ ਕੱਢਦਾ ਸਿਆਸਤਦਾਨਾਂ ਦਾ ਉਹਨੇ, ਕਿਸੇ 'ਚ ਹਿੰਮਤ ਨਹੀਂ ਹੋਈ ਬੋਲਣ ਦੀ, ਤੇ ਨਾ ਕੱਲ੍ਹ ਨੂੰ ਬੋਲਣ ਨਾ ਪਰਸੋਂ ਬੋਲਣ। ਇਹ ਐ ਨਹੀਂ ਕਹਿ ਸਕਦੇ ਬਾਬਾ ਚਿੱਟੇ ਵਾਲਿਆਂ ਨੂੰ ਮਿਲਦਾ ਫਿਰਦਾ। ਸਮਾਂ ਦੀ ਅਕਾਲੀ ਦਲ ਦੀ ਮੈਨੂੰ ਇਹ ਲੱਗਦਾ ਵੀ ਚੜ੍ਹਤ ਹੋਈ ਹੈ ਇਸ ਗੱਲ 'ਚ। ਮੈਨੂੰ ਲੱਗਦਾ ਵੀ ਮਜੀਠੀਏ ਤੋਂ ਹੋਰ ਵੱਡਾ ਹੁਲਾਰਾ ਮਿਲ ਗਿਆ। ਕਿਸ 'ਚ ਹਿੰਮਤ ਹੋਈ ਹੈ? ਨਹੀਂ ਹੋਈ। ਬਸ ਫਿਰ ਇੱਥੇ ਯਾਦ ਰੱਖੋ ਵੀ ਹਰ ਇੱਕ ਦਾ ਕੋਈ ਬਾਪ ਆ, ਤੇ ਇਹ ਲੀਡਰ ਜਿਹੜੇ ਭਕਾਈ ਮਾਰ ਦਿੰਦੇ ਵੀ ਅਸੀਂ ਬਹੁਤ ਤਕੜੇ, ਹਰੇਕ ਵਿਰੁੱਧ ਬੋਲਦੇ ਤੇ ਉੱਥੇ ਬੋਲ ਕੇ ਦਿਖਾਉਂਦੇ। ਇਹ ਸਿਰਫ ਵੋਟ ਸਿਸਟਮ ਆ। ਵੋਟਾਂ ਲਈ ਕਿੰਨਾ ਮਰਜ਼ੀ ਕਿੱਥੋਂ ਤੱਕ ਵੀ ਗਿਰ ਸਕਦੇ, ਕਿੰਨਾ ਮਰਜ਼ੀ ਗੰਦ ਪਵਾ ਲਓ ਇਹਨਾਂ ਤੋਂ, ਵੋਟਾਂ ਤੱਕ ਪਾ ਸਕਦੇ ਆ। ਵੋਟ ਵੋਟ ਚਾਹੀਦੀ ਇਹਨਾਂ ਨੂੰ, ਇਹਨਾਂ ਦਾ ਕੋਈ ਧੀ ਨਹੀਂ, ਭੈਣ ਨਹੀਂ, ਭਾਈ ਨਹੀਂ। ਧੰਨਵਾਦ, ਜਿਉਂਦੇ ਰਹੋ। ਵੱਧ ਤੋਂ ਵੱਧ ਮੇਰਾ ਚੈਨਲ ਸਬਸਕ੍ਰਾਈਬ ਕਰੋ ਜੀ।